Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਬਾਹਰ ਮੌਸਮ ਦੇਖੋ ਕਿੰਨਾ ਵਧੀਆ ਹੋਇਆ ਆ, ਮੀਂਹ ਪੈ ਕੇ ਹਟਿਆ ਹੁਣੀ। ਗਾਇਸ, ਥੱਲੇ ਚੱਲਣ ਦਿਆ ਰਿਪੇਅਰਿੰਗ ਦਾ ਕੰਮ, ਤੁਹਾਨੂੰ ਮੈਂ ਨੀਚੇ ਆ ਕੇ ਦਿਖਾਉਣਾ। ਜਿਹੜਾ ਆਹ ਵਾਲਾ ਦਰਵਾਜ਼ਾ, ਇਹਨੂੰ ਬੰਦ ਕਰਵਾ ਦੇਣਾ ਆ ਤੇ ਇੱਥੇ ਕੰਧ ਕਰਵਾ ਲੈਣੀ ਆ। ਜਿਹੜੀ ਆਹ ਤਾਕੀ, ਇਹਨੂੰ ਬੰਦ ਕਰਾ ਕੇ ਇੱਥੇ ਵੀ ਕੰਧ ਕਰਾ ਲੈਣੀ ਆ। ਜਿਹੜਾ ਆਹ ਵਾਲਾ ਦਰਵਾਜ਼ਾ, ਜਿਹੜੀ ਆਹ ਵਾਲੀ ਤਾਕੀ ਆ, ਇਹ ਵਰਤੋਂ ਵਿੱਚ ਨਹੀਂ ਹੈਗੀ, ਇਸ ਕਰਕੇ ਇੱਥੇ ਕੰਧ ਕਰਵਾ ਲੈਣੀ ਆ। ਆਹ ਰੇਤਾ ਆ, ਦੇਖਿਓ ਮਾੜੀ ਜੀ। ਆਹ ਦੇਖੋ ਗਾਇਸ, ਆਹ ਰੇਤਾ ਆ ਤੇ ਆਹ ਇੱਟਾਂ ਆ। ਆਹ ਦੇਖੋ, ਵੰਸ਼ ਟਕਲਾ ਹੋ ਗਿਆ। ਵੰਸ਼ੀ, ਇੱਧਰ ਦੇਖੋ ਗਾਇਸ, ਟਕਲਾ ਵੰਸ਼। ਬੈੱਡ ਦੇਖੋ, ਬੈੱਡ ਬਾਹਰ ਰੱਖਿਆ ਆ। ਦੇਖੋ ਗਾਇਸ, ਵੀਹ ਦਿਨਾਂ ਬਾਅਦ ਵਿੱਚ ਕਮਰੇ ਵਿੱਚ ਦੇ ਨਾਲ ਹੀ ਸਾਰੇ ਘਰ ਵਿੱਚ ਪੇਂਟ ਕਰਵਾ ਦੇਣਾ ਆ, ਸਾਰੇ ਘਰ ਵਿੱਚ। ਬਾਕੀ ਸਮਾਨ ਰੱਖਿਆ ਇੱਧਰ। ਵੰਸ਼ ਮਾਨ ਵੀ ਬੈਠੇ ਆ। ਵੰਸ਼ ਫੋਨ ਦੇਖਣ ਦੇ ਆ, ਮਾਨ ਵੀ ਪੀਂਦੀ ਆ। ਕੀ ਪੀਂਦੀ ਪਈ ਮਾਨ ਵੀ? ਕੋਕ ਪੀਂਦੀ ਪਈ ਆ। ਟੀਵੀ ਵੀ ਲਾਇਆ ਇਹਨਾਂ ਨੇ, ਮਾਨ ਵੀ ਦੇਖਣ ਦੀ ਟੀਵੀ।
उसकी फिक्र मुझ पर छोड़ दो।
ਗਾਇਸ, ਹਲਕਾ ਹਲਕਾ ਮੀਂਹ ਸਟਾਰਟ ਹੋ ਚੁੱਕਿਆ। ਹੁਣ ਮੈਂ ਵਾਪਸ ਚੱਲਾ ਉੱਤੇ। ਅੱਜ ਅਸੀਂ ਗਰੁੱਪ ਪੜਨ ਜਾਣਾ ਬਾਰਾਂ ਤੋਂ ਲੈ ਕੇ ਦੋ ਤੀਹ ਤੱਕ, because ਕੱਲ ਸਾਡਾ ਇੰਗਲਿਸ਼ ਦਾ ਐਗਜ਼ਾਮ ਆ। ਟਾਈਮ ਦੇਖੋ, ਦਸ ਵੱਜ ਕੇ ਛੇ ਮਿੰਟ ਹੋ ਚੁੱਕੇ ਆ। ਮੇਰੇ ਛੇ ਸੌ ਪੰਜਾਹ ਸਬਸਕ੍ਰਾਈਬਰਸ ਕੰਪਲੀਟ ਹੋ ਚੁੱਕੇ ਆ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਹੁਣ ਮੈਂ ਬਹਿ ਚੁੱਕਿਆ ਤੇ ਮੈਂ ਹੁਣ ਕਰਨ ਲੱਗਾ ਰਿਵੀਜ਼ਨ ਇੰਗਲਿਸ਼ ਦੀ। ਰਿਵੀਜ਼ਨ ਕਰਕੇ ਤਿਆਰ ਵੀ ਹੋਣਾ, ਬਾਅਦ ਵਿੱਚ ਸਕੂਲ ਜਾਣਾ ਗਰੁੱਪ ਪੜ੍ਹਨ ਲਈ। ਤੁਹਾਨੂੰ ਮੈਂ ਮਿਲਦਾ ਤਿਆਰ ਹੋ ਕੇ। ਤਿਆਰ ਹੋ ਚੁੱਕਿਆ, ਹੁਣ ਮੈਂ ਚੱਲਾ ਸਕੂਲ। ਹੁਣ ਤੁਹਾਨੂੰ ਮੈਂ ਮਿਲਦਾ ਆਣ ਕੇ। ਸਕੂਲ ਤੋਂ ਆ ਚੁੱਕਿਆ, ਹੁਣ ਮੈਂ ਕੱਪੜੇ ਚੇਂਜ ਕਰਨ ਲੱਗਾ। ਕੱਪੜੇ ਚੇਂਜ ਕਰ ਲਏ ਆ, ਹੁਣ ਮੈਂ ਖਾਣ ਲੱਗਾ ਰੋਟੀ, ਦਹੀਂ ਦੇ ਨਾਲ ਸ਼ਿਮਲਾ ਮਿਰਚ। ਦਹੀਂ ਵਿੱਚ ਮੈਂ ਖੰਡ ਪਾ ਖਾਣਾ, ਮੈਨੂੰ ਖੰਡ ਪਾ ਕੇ ਸਵਾਦ ਲੱਗਦਾ। ਰੋਟੀ ਖਾ ਲਈ ਆ, ਹੁਣ ਮੈਂ ਚੱਲਾ ਨੀਚੇ। ਕੰਧ ਕਰ ਦਿੱਤੀ ਆ ਇੱਥੋਂ, ਇੱਧਰ ਕੰਧ ਹੋਣ ਡਈ ਆ ਤਾਕੀ ਵਾਲੀ ਸਾਈਡ। ਤੁਹਾਨੂੰ ਮੈਂ ਦਿਖਾਉਣਾ ਬਾਹਰ ਜਾ ਕੇ। ਵੰਸ਼ ਦੇਖੋ ਗਾਇਸ, ਹੁਣ ਇੰਨੀਆਂ ਇੱਟਾਂ ਤੇ ਇੰਨੀ ਰੇਤਾ ਬਚੀ ਆ। ਸੁਰਿੰਦਰ ਅੰਕਲ ਜੀ ਕੰਮ ਕਰਨ ਦੇ ਆ।
ਮਾਨਵੀ ਚੱਲੀ ਟਿਊਸ਼ਨ। ਹੁਣ ਮੈਂ ਚੱਲਾ ਉੱਤੇ ਤੇ ਆ ਚੁੱਕਿਆ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੁੰਦੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਗਾਈਸ ਦੇਖੋ, ਇੱਧਰ ਜਾਣਦੀ ਸੀਗੀ, ਦੇਖੋ ਗਾਈਸ, ਇਹਦਾ ਪੋਪਟ ਹੋ ਗਿਆ। ਫਸ ਗਈ। ਉੱਠ ਉੱਠ।
ਨਹੀਂ ਉੱਠ।
ਉੱਠ।